ਤੁਸੀਂ ਸੁਣ ਰਹੇ ਹੋ ਦਵਿੰਦਰ ਕੌਰ ਦੀ ਸਵੈ ਜੀਵਨੀ ਵਹੀ ਖਾਤਾ ਦਾ ਭਾਗ ਤੀਜਾ, ਟਰੱਕਾਂ ਵਾਲੇ। ਗਲੀ ਨੰਬਰ 4 ਦੇ ਇੱਕ ਕੋਨੇ 'ਤੇ ਟਰੱਕਾਂ ਵਾਲਿਆਂ ਦਾ ਘਰ ਹੁੰਦਾ ਸੀ। ਵੈਸੇ ਗਲੀ ਦੋਹੀਂ ਪਾਸੇ ਖੁੱਲ੍ਹਦੀ ਸੀ ਤੇ ਹੈ ਵੀ। ਇਸ ਘਰ ਵਿੱਚ ਦੋ ਟੱਬਰ ਰਹਿੰਦੇ ਸਨ। ਇਸ ਟੱਬਰ ਦੀਆਂ ਦੋਵੇਂ ਭੈਣਾਂ ਦਰਾਣੀ ਜਠਾਣੀ ਵੀ ਲੱਗਦੀਆਂ ਸਨ ਤੇ ਦੋਵੇਂ ਭਰਾ ਸਾਂਢੂ ਵੀ। ਦੋਹਾਂ ਘਰਾਂ ਦੇ ਮੁੱਖ ਕਮਰੇ ਤੇ ਰਸੋਈਆਂ ਵੱਖਰੀਆਂ ਸਨ, ਲੇਕਿਨ ਬਾਕੀ ਵਿਹੜਾ ਤੇ ਟਾਇਲਟ ਸਾਂਝਾ ਸੀ। ਇਹਨਾਂ ਦੇ ਘਰ ਦਾ ਆਕਾਰ ਵੱਡਾ ਹੋਣ ਕਰਕੇ ਵਿਹੜਾ ਵੀ ਕਾਫ਼ੀ ਖੁੱਲ੍ਹਾ ਲੱਗਦਾ ਹੁੰਦਾ ਸੀ। ਇਹ ਦੋਵੇਂ ਟੱਬਰ ਰਾਵਲਪਿੰਡੀ ਤੋਂ ਆ ਕੇ ਇੱਥੇ ਵਸ ਗਏ ਸਨ। ਇਹਨਾਂ ਦੋਹਾਂ ਟੱਬਰਾਂ ਵਿੱਚੋਂ ਵੱਡੀ ਭੈਣ ਦੀ ਇੱਕ ਧੀ ਰਜਿੰਦਰ, ਜਿਸ ਨੂੰ ਚੂਚੋ ਦੇ ਨਾਮ ਨਾਲ ਪੁਕਾਰਿਆ ਜਾਂਦਾ ਸੀ, ਮੇਰੀ ਕਲਾਸ ਵਿੱਚ ਪੜ੍ਹਦੀ ਸੀ। ਉਸ ਦੀਆਂ ਹੋਰ ਦੋ ਭੈਣਾਂ ਤੇ ਭਰਾ ਸਨ। ਉਸ ਦੀ ਚਾਚੀ ਮਾਸੀ ਦੇ ਤਿੰਨ ਪੁੱਤਰ ਅਤੇ ਇੱਕ ਬਹੁਤ ਸੋਹਣੀ ਧੀ ਪਿੰਕੀ ਸੀ। ਵੈਸੇ ਚੂਚੋ ਦੀਆਂ ਪੰਜ ਹੋਰ ਮਾਸੀਆਂ ਤੇ ਇੱਕ ਮਾਮਾ ਸੀ, ਜਿਹੜੇ 3 ਨੰਬਰ ਗਲੀ ਵਿੱਚ, ਲੇਕਿਨ ਚੋਚੋ ਦਾ ਮਾਮਾ ਅਕਸਰ ਚੂਚੋ ਦੀ ਚਾਚੀ ਮਾਸੀ ਦੇ ਘਰ ਹੀ ਰਹਿੰਦਾ ਸੀ। ਸੱਤ ਭੈਣਾਂ ਦਾ ਇਹ ਲਾਡਲਾ ਭਰਾ ਰੱਬ ਦੇ ਵਿਆਹ ਆਇਆ ਹੋਇਆ ਸੀ, ਜਿਸ ਦੀਆਂ ਭੈਣਾਂ ਦੇ ਟਰੱਕ ਚੱਲਦੇ ਸਨ ਤੇ ਮਾਮਾ ਇਹਨਾਂ ਟਰੱਕਾਂ ਦੇ ਸਿਰ 'ਤੇ ਐਸ਼ ਕਰਦਾ ਸੀ। ਮਾਮੇ ਦੇ ਪਹਿਰਾਵੇ ਵਿੱਚ ਸ਼ੌਕੀਨੀ ਸਾਫ਼ ਵੇਖੀ ਜਾ ਸਕਦੀ ਸੀ। ਇੱਕ ਦਿਨ ਕਲਾਸ ਵਿੱਚ ਬੈਠਿਆਂ ਚੂਚੋ ਮੇਰੇ ਕੋਲ ਆਈ ਤੇ ਥਈਆ ਨਾਂ ਦੀ ਖੇਡ ਖੇਡਣ ਲੱਗੀ। ਮੈਨੂੰ ਉਹਨਾਂ ਦਿਨਾਂ ਵਿੱਚ ਗੁੱਡੀਆਂ ਪਟੋਲਿਆਂ ਨਾਲ ਖੇਡਣ ਤੋਂ ਸਿਵਾ ਹੋਰ ਕਿਸੇ ਚੀਜ਼ ਦਾ ਪਤਾ ਵੀ ਨਹੀਂ ਸੀ। ਮੇਰੇ ਭਾਬੋ ਜੀ ਬਹੁਤ ਕੱਪੜੇ ਵਧੀਆ ਸੀ ਲੈਂਦੇ ਸਨ ਅਤੇ ਕਦੇ ਕਦੇ ਲੋਕਾਂ ਦੇ ਕੱਪੜੇ ਸੀਣ ਦਾ ਕੰਮ ਵੀ ਕਰ ਲੈਂਦੇ। ਮੈਂ ਉਹਨਾਂ ਤੋਂ ਗੁੱਡੀਆਂ ਲਈ ਪਟੋਲੇ ਸੀਣ ਦੀ ਜਾਂਚ ਸਿੱਖਦੀ। ਥਈਆ ਕੋਈ ਨਵੀਂ ਖੇਡ ਸੀ, ਜਿਸ ਵਿੱਚ ਜਦੋਂ ਕੋਈ ਇੱਕ ਜਣਾ ਖਾ ਰਿਹਾ ਹੁੰਦਾ ਅਤੇ ਦੂਸਰਾ ਅਚਾਨਕ ਉੱਤੋਂ ਆ ਕੇ ਥਈਆ ਬੋਲ ਦੇਵੇ ਤਾਂ ਖਾਣ ਵਾਲੇ ਦੇ ਸਿਰ 'ਤੇ ਪੈਸੇ ਪੈ ਜਾਂਦੇ। ਇਸ ਤਰ੍ਹਾਂ ਚੂਚੋ ਨਾਲ ਮਿਲ ਕੇ ਮੈਂ ਖੇਡਣ ਲੱਗੀ। ਮੈਂ ਜਦੋਂ ਵੀ ਘਰ ਰੋਟੀ ਖਾ ਰਹੀ ਹੁੰਦੀ, ਪਤਾ ਨਹੀਂ ਕਿੱਥੋਂ ਅਚਾਨਕ ਆ ਕੇ ਥਈਆ ਬੋਲ ਦਿੰਦੀ। ਬਹੁਤ ਵਾਰੀ ਉਹ ਜਿੱਤਦੀ, ਕਿਉਂਕਿ ਉਹ ਹਰ ਵਕਤ ਇਸ ਖੇਡ ਨੂੰ ਜਿੱਤਣ ਦੀ ਤਾੜ ਵਿੱਚ ਰਹਿੰਦੀ। ਇਸ ਚੱਕਰ ਵਿੱਚ ਕਈ ਵਾਰ ਮੇਰੀ ਜੇਬ ਖਰਚੀ ਉਸ ਕੋਲ ਚਲੀ ਜਾਂਦੀ ਅਤੇ ਮੈਂ ਸਕੂਲ ਵਿੱਚ ਉਬਲੀਆਂ ਹੋਈਆਂ ਸ਼ੱਕਰਕੰਦੀਆਂ ਖਾਣ ਤੋਂ ਵਾਂਝੀ ਰਹਿ ਜਾਂਦੀ। ਅੰਦਰ ਹੀ ਅੰਦਰ ਮੈਂ ਬਹੁਤ ਖਿਝਦੀ, ਪਰ ਕਰ ਕੁਝ ਨਾ ਸਕਦੀ, ਕਿਉਂਕਿ ਇਹ ਖੇਡ ਖੇਡਣ ਲਈ ਮੈਂ ਆਪ ਹੀ ਚੁਣੀ ਸੀ ਅਤੇ ਹੁਣ ਆਪ ਹੀ ਭੁਗਤ ਰਹੀ ਸਾਂ। ਹੌਲੀ ਹੌਲੀ ਚੂਚੋ ਨਾਲ ਮੇਰਾ ਸਹੇਲਪੁਣਾ ਵਧਣ ਲੱਗਿਆ ਅਤੇ ਮੈਂ ਉਸਦੇ ਘਰ ਜਾਣਾ ਸ਼ੁਰੂ ਕਰ ਦਿੱਤਾ। ਚੂਚੋ ਦਾ ਚਾਚਾ ਮੈਨੂੰ ਬਹੁਤ ਪਿਆਰ ਕਰਦਾ, ਆਪਣੇ ਬੱਚਿਆਂ ਲਈ ਜਦੋਂ ਵੀ ਕੁਝ ਖਾਣ ਨੂੰ ਲੈ ਕੇ ਆਉਂਦਾ, ਮੈਨੂੰ ਜ਼ਰੂਰ ਦਿੰਦਾ। ਉਹ ਵੀ ਮੈਨੂੰ ਹਮੇਸ਼ਾ ਗੁੱਡੋ ਕਹਿ ਕੇ ਬੁਲਾਉਂਦਾ। ਚੂਚੋ ਦੇ ਦਾਰ ਜੀ ਜ਼ਰਾ ਸ਼ਰਮਾਕਲ ਸੁਭਾਅ ਦੇ ਸਨ, ਲੇਕਿਨ ਉਹ ਵੀ ਮੈਨੂੰ ਪਿਆਰ ਦਿੰਦੇ। ਚੂਚੋ ਦੇ ਘਰ ਮੇਰਾ ਦਿਲ ਲੱਗਦਾ, ਕਿਉਂਕਿ ਮੈਨੂੰ ਉਹਨਾਂ ਦੀ ਰਾਵਲਪਿੰਡੀ ਦੀ ਪੰਜਾਬੀ ਜ਼ੁਬਾਨ ਬੜੀ ਮਿੱਠੀ ਲੱਗਦੀ। ਵੈਸੇ ਵੀ ਮੇਰੇ ਘਰ ਨਾਲੋਂ ਉਹਨਾਂ ਦੇ ਘਰ ਦਾ ਮਾਹੌਲ ਵਧੇਰੇ ਖੁੱਲ੍ਹਾ ਅਤੇ ਜਾਨਦਾਰ ਰੌਣਕ ਵਾਲਾ ਲੱਗਾ। ਕਦੇ ਕਦੇ ਉਸ ਘਰ ਭੈਣਾਂ ਵਿਚਕਾਰ, ਮਾਂ ਧੀ ਵਿਚਕਾਰ ਮਿੱਠੀਆਂ ਝੜਪਾਂ ਵੀ ਵੇਖਣ ਨੂੰ ਮਿਲਦੀਆਂ।
ਹਰ ਵੇਲੇ ਘਰ ਵਿੱਚ ਕੋਈ ਆ ਜਾ ਰਿਹਾ ਹੁੰਦਾ। ਕਦੇ ਚੂਚੋ ਦੀਆਂ ਮਾਸੀਆਂ ਦੇ ਟੱਬਰ ਆਏ ਰਹਿੰਦੇ। ਮੇਰੇ ਘਰ ਵਿੱਚ ਮੇਰੀ ਮਾਂ ਹਮੇਸ਼ਾ ਸੇਵਾਦਾਰਨੀ ਵਾਂਗ ਵਿਚਰਦੀ ਰਹਿੰਦੀ। ਵੈਸੇ ਵੀ ਕੋਈ ਮੈਂਬਰ ਕਦੇ ਕਿਸੇ ਨੂੰ ਮਖੌਲ ਤੱਕ ਵੀ ਨਾ ਕਰਦਾ ਦਿਖਾਈ ਦਿੰਦਾ। ਮੇਰੇ ਘਰ ਵਿੱਚ ਔਰਤਾਂ ਹਮੇਸ਼ਾ ਸਾਦੇ ਜਿਹੇ ਕੱਪੜਿਆਂ ਵਿੱਚ ਹੁੰਦੀਆਂ। ਦਾਲ ਸਬਜ਼ੀ ਵੀ ਬਿਨਾਂ ਤੜਕੇ ਤੋਂ ਬਣਦੀ, ਪਰ ਚੂਚੋ ਦੇ ਘਰ ਵਿਚਲੀਆਂ ਔਰਤਾਂ ਦਾ ਪਹਿਰਾਵਾ, ਉਹਨਾਂ ਦਾ ਖਾਣ-ਪੀਣ ਚਟਪਟਾ ਵਧੇਰੇ ਹੁੰਦਾ। ਮੈਂ ਹੁਣ ਪੜ੍ਹਨ ਲਈ ਵੀ ਚੂਚੋ ਹੋਰਾਂ ਦੇ ਘਰ ਹੀ ਆਉਣ ਲੱਗੀ। ਰੋਜ਼ ਰਾਤ ਨੂੰ ਟਰੱਕਾਂ ਦੇ ਕੰਮ ਤੋਂ ਵਿਹਲੇ ਹੋ ਕੇ ਚੂਚੋ ਦਾ ਚਾਚਾ ਗਲੀ ਦੇ ਹੋਰ ਲੋਕਾਂ ਨੂੰ ਟਰੱਕਾਂ ਵਿੱਚ ਬਿਠਾ ਗੁਰਦੁਆਰਾ ਬੰਗਲਾ ਸਾਹਿਬ ਮੱਥਾ ਟਿਕਾਉਣ ਲੈ ਜਾਂਦਾ। ਮੈਂ ਵੀ ਟਰੱਕ ਵਿੱਚ ਰੋਜ਼ ਬੈਠ ਰਾਤ ਨੂੰ ਬੰਗਲਾ ਸਾਹਿਬ ਜਾਂਦੀ। ਉਹਨਾਂ ਦਿਨਾਂ ਵਿੱਚ ਗੁਰਦੁਆਰੇ ਦੇ ਸਾਹਮਣੇ ਇੱਕ ਬਹੁਤ ਵੱਡਾ ਪਾਰਕ ਹੁੰਦਾ ਸੀ ਤੇ ਵਿਚਕਾਰ ਸੜਕ ਹੁੰਦੀ ਸੀ। ਅਸੀਂ ਮੱਥਾ ਟੇਕ ਕੇ ਪਾਰਕ ਵਿੱਚ ਝੂਲੇ ਝੂਲਣ ਚਲੇ ਜਾਣਾ। ਇਸ ਤਰ੍ਹਾਂ ਧਾਰਮਿਕ ਸ਼ਰਧਾ ਦੇ ਨਾਲ-ਨਾਲ ਖੇਡ ਮਸਤੀ ਵੀ ਹੋ ਜਾਂਦੀ। ਇਮਤਿਹਾਨਾਂ ਦੇ ਦਿਨਾਂ ਵਿੱਚ ਮੈਂ ਚੂਚੋ ਦੇ ਘਰ ਹੀ ਕਿਤਾਬਾਂ ਲੈ ਜਾਂਦੀ, ਉੱਥੇ ਹੀ ਪੜ੍ਹਦੀ ਤੇ ਕਈ ਵਾਰੀ ਉੱਥੇ ਹੀ ਸੌਂ ਜਾਂਦੀ। ਮੈਨੂੰ ਪੜ੍ਹਨ ਦੀ ਬਹੁਤੀ ਲੋੜ ਨਹੀਂ ਸੀ। ਬਾਰ-ਬਾਰ ਉਹਨਾਂ ਨੂੰ ਉਹੀ ਸਬਕਾਂ ਨੂੰ ਪੜ੍ਹਦਿਆਂ ਮੈਂ ਅੱਕ ਜਾਂਦੀ। ਮੈਂ ਇੱਕ ਵਾਰ ਪੜ੍ਹ ਕੇ ਸੌਂ ਜਾਂਦੀ। ਚੂਚੋ ਰੱਟੇ ਲਾਈ ਜਾਂਦੀ। ਮੈਨੂੰ ਸੁੱਤਿਆਂ ਦੇਖ ਚੂਚੋ ਦੇ ਚਾਚਾ ਜੀ ਕਹਿੰਦੇ, "ਇਹ ਗੁੱਡੋ ਨੂੰ ਜਦੋਂ ਵੇਖੋ ਸੁੱਤੀ ਹੀ ਹੁੰਦੀ ਹੈ, ਪਤਾ ਨਹੀਂ ਪਾਸ ਹੋਵੇਗੀ ਕਿ ਨਹੀਂ।" ਹਰ ਵਾਰ ਉਹਨਾਂ ਦਾ ਅੰਦਾਜ਼ਾ ਗਲਤ ਨਿਕਲਦਾ ਤੇ ਹਰ ਵਾਰ ਮੈਂ ਪਾਸ ਹੋ ਜਾਂਦੀ, ਸਗੋਂ ਨੰਬਰ ਚੂਚੋ ਤੋਂ ਵੀ ਵੱਧ ਆਉਂਦੇ। ਘਰ ਵਿੱਚ ਮੇਰੀ ਪੜ੍ਹਾਈ ਦਾ ਕਿਸੇ ਨੂੰ ਫਿਕਰ ਨਹੀਂ ਸੀ। ਹੋਰ ਕੀਹਨੇ ਪੁੱਛਣਾ ਸੀ? ਲੈ ਦੇ ਕੇ ਮੇਰੀ ਇੱਕ ਵੱਡੀ ਭੈਣ ਹੀ ਸੀ ਜੋ ਪੁੱਛ ਸਕਦੀ ਸੀ। ਉਹ ਆਪਣੀ ਪੜ੍ਹਾਈ ਵਿੱਚ ਮਸਤ ਰਹਿੰਦੀ। ਨਾਨਾ ਜੀ ਵੈਸੇ ਕਾਫ਼ੀ ਬਜ਼ੁਰਗ ਹੋ ਗਏ ਸਨ ਤੇ ਹਮੇਸ਼ਾ ਮੰਜੇ 'ਤੇ ਬੈਠੇ ਰਹਿੰਦੇ ਸਨ। ਨਾਨੀ ਵੀ ਉਹਨਾਂ ਨਾਲ ਹੀ ਦੂਜੇ ਮੰਜੇ 'ਤੇ ਬੈਠੀ ਰਹਿੰਦੀ। ਪਾਪਾ ਜੀ ਦਿੱਲੀਓਂ ਕੰਮ ਛੱਡ ਕੇ ਅੰਬਾਲੇ ਦੇ ਨੇੜੇ ਕਿਸੇ ਸੰਢੌਰਾ ਸ਼ਹਿਰ ਆਰੇ ਦੀ ਮਸ਼ੀਨ 'ਤੇ ਕੰਮ ਤੇ ਚਲੇ ਗਏ ਹੋਏ ਸਨ। ਮਾਮੀ ਕਾਕੇ ਨਾਲ ਵਰਚੀ ਰਹਿੰਦੀ। ਮੈਂ ਵੀ ਉਹਨਾਂ ਨੂੰ ਖਿਡਾਉਂਦੀ, ਪਰ ਛੇਤੀ ਹੀ ਜਾਂ ਗੁੱਡੀਆਂ ਪਟੋਲੇ ਖੇਡਣ ਬਹਿ ਜਾਂਦੀ। ਜਾਂ ਸਕੂਲ ਹੁੰਦੀ ਤੇ ਜਾਂ ਚੂਚੋ ਹੋਰਾਂ ਦੇ ਘਰ ਵੜੀ ਰਹਿੰਦੀ। ਮੇਰੀ ਜ਼ਿੰਦਗੀ ਵਿੱਚ ਘਰੋਂ ਸਕੂਲ, ਸਕੂਲੋਂ ਘਰ, ਘਰੋਂ ਚੂਚੋ ਦੇ ਘਰ ਤੇ ਘਰ ਦੇ ਆਲੇ-ਦੁਆਲੇ ਘੁੰਮ ਰਹੀ ਸੀ। ਆਪਣੇ ਗੁਆਂਢੀ ਰਿਸ਼ਤੇਦਾਰਾਂ ਦੇ ਘਰ ਵੀ ਜਾਂਦੀ, ਲੇਕਿਨ ਬਹੁਤ ਵਕਤ ਹੁਣ ਚੂਚੋ ਦੇ ਘਰ ਵਿੱਚ ਨਿਕਲਦਾ। ਮੈਂ ਆਪਣੇ ਆਪ ਨੂੰ ਉਸ ਘਰ ਦਾ ਮੈਂਬਰ ਹੀ ਸਮਝਣ ਲੱਗ ਪਈ ਸਾਂ। ਚੂਚੋ ਦੇ ਘਰ ਦੇ ਬਹੁਤ ਸਾਰੇ ਲੋਕ ਮੈਨੂੰ ਬਹੁਤ ਚੰਗੇ ਲੱਗਦੇ, ਪਰ ਇੱਕ ਅਜਿਹਾ ਬੰਦਾ ਵੀ ਸੀ ਜੋ ਮੇਰੇ ਵੱਲ ਹੋਰਵੇਂ ਦੇਖਦਾ ਰਹਿੰਦਾ। ਉਸ ਵੇਲੇ ਮੇਰੀ ਉਮਰ ਅਜਿਹੀ ਸੀ ਕਿ ਮੈਂ ਉਸ ਦੇ ਇਵੇਂ ਵੇਖਣ ਦਾ ਮਤਲਬ ਨਹੀਂ ਸੀ ਸਮਝ ਲੱਗੀ। ਉਸ ਦਾ ਇਵੇਂ ਦੇਖਣਾ ਮੈਨੂੰ ਡਰਾਉਂਦਾ ਸੀ। ਗਰਮੀਆਂ ਦੇ ਦਿਨ ਸਨ। ਦੁਪਹਿਰ ਦਾ ਵੇਲਾ। ਮੈਂ ਚੂਚੋ ਦੇ ਘਰ ਸਾਂ। ਵਿਹੜੇ ਵਿੱਚ ਕਿਤਾਬਾਂ ਪੜ੍ਹ ਰਹੀ ਸਾਂ। ਦੁਪਹਿਰ ਦੇ ਵੇਲੇ ਆਮ ਲੋਕ ਸੌਂ ਜਾਇਆ ਕਰਦੇ ਸਨ। ਚੂਚੋ ਦੀ ਚਾਚੀ ਸ਼ਾਇਦ ਕਿਧਰੇ ਗਈ ਹੋਈ ਸੀ। ਉਸ ਦਾ ਮਾਮਾ ਘਰ ਵਿੱਚ ਇੱਧਰ-ਉੱਧਰ ਤੁਰਿਆ ਫਿਰਦਾ ਸੀ ਤੇ ਰਹਿ ਕੇ ਮੇਰੇ ਵੱਲ ਵੇਖ ਲੈਂਦਾ ਸੀ। ਮੈਂ ਸੋਚਦੀ, ਸ਼ਾਇਦ ਮੈਨੂੰ ਪੜ੍ਹ ਰਹੀ ਨੂੰ ਦੇਖ ਰਿਹਾ। ਅਚਾਨਕ ਮਾਮਾ ਜੀ ਨੇ ਇੱਕ ਕਮਰੇ ਵਿੱਚ ਜਾ ਕੇ ਮੈਨੂੰ ਆਵਾਜ਼ ਦਿੱਤੀ, "ਕਿਆ ਗੁੱਡੋ, ਇੱਧਰ ਆਈਂ।" ਮੈਂ ਉੱਠ ਕੇ ਉਹਨਾਂ ਦੇ ਕੋਲ ਚਲੀ ਗਈ। ਉਹਨਾਂ ਦੇ ਇੱਕ ਹੱਥ ਵਿੱਚ ਸਿਆਹੀ ਵਾਲੀ ਦਵਾਤ ਫੜੀ ਸੀ ਤੇ ਦੂਜੇ ਵਿੱਚ ਪੈੱਨ। ਉਹਨਾਂ ਨੇ ਮੇਰੇ ਹੱਥ ਵਿੱਚ ਸਿਆਹੀ ਵਾਲੀ ਦਵਾਤ ਫੜਾ ਦਿੱਤੀ ਅਤੇ ਆਪ ਮੇਰੇ ਪਿਛਲੇ ਪਾਸੇ ਖੜ੍ਹਦੇ ਮੈਨੂੰ ਚੰਬੜ ਗਏ। ਦੋ ਹੱਥਾਂ ਨਾਲ ਮੈਨੂੰ ਘੁੱਟ ਕੇ ਘੁੱਟਦੇ ਦਵਾਤ ਵਿੱਚੋਂ ਸਾਹੀ ਭਰਨ ਲੱਗੇ। ਨਾਲ ਹੀ ਉਹਨਾਂ ਵਿੱਚ ਅਜੀਬ ਜਿਹੀਆਂ ਹਰਕਤਾਂ ਕਰਦੇ ਜਾ ਰਹੇ ਸਨ। ਮੈਂ ਔਖੀ ਹੋਈ ਪਈ ਸਾਂ ਤੇ ਘਬਰਾਈ ਵੀ ਹੋਈ ਸਾਂ, ਪਰ ਡਰਦੀ ਮਾਰੀ ਉਵੇਂ ਹੀ ਖੜ੍ਹੀ ਖੜ੍ਹੀ ਰਹੀ। ਉਸ ਵੇਲੇ ਮਾਈ ਬਲਾਕੀ ਦਾ ਥੱਪੜ ਵੀ ਯਾਦ ਆਇਆ ਤੇ ਉਸ ਯਾਦ ਨੂੰ ਮੈਂ ਦਬਕਾ ਦਿੱਤਾ। ਕੁਝ ਦੇਰ ਬਾਅਦ ਉਹ ਬੋਲੇ ਕਿ ਜਾ ਹੁਣ ਘਰ ਚਲੀ ਜਾ। ਮੈਂ ਡਰਦੀ ਕੰਬਦੀ ਤੇ ਘਬਰਾਈ ਹੋਈ ਘਰ ਪੁੱਜੀ। ਮੈਨੂੰ ਸਪਸ਼ਟ ਨਹੀਂ ਸੀ ਕਿ ਮੇਰੇ ਨਾਲ ਕੀ ਹੋਇਆ, ਪਰ ਇੰਨਾ ਜ਼ਰੂਰ ਸੀ ਕਿ ਗਲਤ ਹੋਇਆ। ਘਰ ਵਿੱਚ ਮੇਰੇ ਵੱਲ ਕਿਸੇ ਨੇ ਧਿਆਨ ਨਾ ਦਿੱਤਾ। ਮੇਰੀਆਂ ਲੱਤਾਂ ਕੰਬੀ ਜਾ ਰਹੀਆਂ ਸਨ। ਮੈਨੂੰ ਆਪਣਾ <clears throat> frock ਪਿੱਛੋਂ ਗਿੱਲਾ ਗਿੱਲਾ ਮਹਿਸੂਸ ਹੋਇਆ। ਮੈਂ ਫਰਾਕ ਘੁਮਾ ਕੇ ਦੇਖਿਆ ਤਾਂ ਅਜੀਬ ਜਿਹੀ ਲੇਸ ਵਰਗਾ ਲੱਗਾ ਹੋਇਆ ਸੀ। ਮੈਂ ਹੱਥ ਲੈ ਕੇ ਦੇਖਿਆ ਤਾਂ ਮੈਨੂੰ ਉਲਟੀ ਆ ਗਈ। ਤੁਸੀਂ ਸੁਣਦੇ ਸੀ ਦਵਿੰਦਰ ਕੌਰ ਦੀ ਸਵੈ ਜੀਵਨੀ ਵਹੀ ਖਾਤਾ ਦਾ ਭਾਗ ਤੀਸਰਾ, ਟਰੱਕਾਂ ਵਾਲੇ।